ਐਕਚੁਅਲ ਚ ਹੋਇਆ ਕੀ ਤੇ ਕਿਹੜੀ ਗੱਲ ਪਿੱਛੇ ਅਸੀਂ ਐਜੀਟੇਸ਼ਨ ਕਰਦੇ ਪਏ ਹਾਂ। ਅਕਰੈਂਸ ਹੋਈ ਜੀ 9:30 ਵਜੇ 29/10 ਨੂੰ, ਠੀਕ ਹੈ, ਤੇ ਹਰਮਨਦੀਪ ਸਿੰਘ ਜਾ ਕੇ ਹਸਪਤਾਲ 'ਚ ਦਾਖਲ ਹੋ ਗਏ। ਪੁਲਿਸ ਨੂੰ 30 ਤਰੀਕ ਨੂੰ ਸਵੇਰੇ ਰਿਕੁਐਸਟ ਕਰਨ ਲੱਗ ਪਏ, ਇਨਕਲੂਡਿੰਗ ਸਾਡੇ ਪ੍ਰਧਾਨ ਜੀ, ਹੋਰ ਸਾਡੇ ਐਸੋਸੀਏਸ਼ਨ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀ। ਪੁਲਿਸ ਨੂੰ ਜਾ ਜਾ ਕੇ ਬੇਨਤੀ ਕੀਤੀ ਵਾਰੀ-ਵਾਰੀ ਵੀ ਇਹਨਾਂ ਦਾ ਜਾ ਕੇ ਬਿਆਨ ਲਿਖ ਲਓ, ਹੁਣ ਆਉਂਦੇ ਆ, ਠਹਿਰ ਕੇ ਆਉਂਦੇ ਆ। ਫਾਈਨਲੀ 4 ਵਜੇ 29 ਤਰੀਕ ਨੂੰ ਏਐਸਆਈ ਜਰਨੈਲ ਸਿੰਘ ਨੇ ਜਾ ਕੇ ਵਕੀਲ ਸਾਹਿਬ ਦਾ ਬਿਆਨ ਲਿਖ ਲਿਆ। ਹੁਣ ਹੋਣਾ ਕੀ ਚਾਹੀਦਾ ਸੀ ਮੁਤਾਬਕ ਕਾਨੂੰਨ ਕਿ ਉਹ ਬਿਆਨ ਜਦੋਂ ਥਾਣੇ ਪਹੁੰਚਦਾ ਤੇ ਉਹਦੇ ਤੇ ਜਾਂ ਤਾਂ FIR ਦਰਜ ਹੁੰਦੀ ਜਾਂ DDR ਦਰਜ ਹੁੰਦੀ, ਜਾਂ ਉਹ ਬਿਆਨ ਝੂਠਾ ਪਾਇਆ ਜਾਂਦਾ, ਸੱਚਾ ਪਾਇਆ ਜਾਂਦਾ, ਕੁਛ ਪਾਇਆ ਜਾਂਦਾ, ਉਹਦੇ ਤੇ ਐਟ ਲੀਸਟ ਪੰਜਾਬ ਪੁਲਿਸ ਰੂਲ ਦੇ ਮੁਤਾਬਕ ਉਹਦੀ ਰਪਟ CrPC, BNSS ਮੁਤਾਬਕ ਉਹਦੀ ਰਪਟ ਦਰਜ ਹੋਣੀ ਜ਼ਰੂਰੀ ਸੀ। ਕੀਤਾ ਕੀ ਪੁਲਿਸ ਨੇ ਕਿ ਉਸੇ ਦਿਨ ਏਐਸਆਈ ਜਰਨੈਲ ਸਿੰਘ ਨੇ ਦੂਜੀ ਪਾਰਟੀ ਦਾ ਬਿਆਨ ਲਿਖ ਲਿਆ, ਕਾਰਵਾਈ ਉਹਦੇ ਤੇ ਵੀ ਕੋਈ ਨਹੀਂ ਕੀਤੀ। 30 ਤਰੀਕ ਨੂੰ ਸ਼ਾਮ ਨੂੰ 4 ਵਜੇ ਦਾ ਬਿਆਨ ਹੋਇਆ। ਪ੍ਰਧਾਨ ਜੀ ਨੂੰ ਤੇ ਬਾਰ ਨੂੰ ਇਹ ਕਹਿਤਾ ਵੀ ਰਾਤ ਨੂੰ 10 ਵਜੇ ਤਾਈਂ FIR ਦਰਜ ਹੋ ਜੂ, ਫਿਰ ਕਹਿੰਦੇ 11 ਵਜੇ ਤਾਈਂ ਹੋ ਜੂ, ਫਿਰ ਅਗਲੀ ਮਾਰਨਿੰਗ ਤੇ ਗੱਲ ਜਾ ਵੜੀ ਵੀ 31 ਤਰੀਕ ਨੂੰ 11 ਵਜੇ ਹੋ ਜੂ, ਪਰ ਨਾ ਹੋਇਆ ਜੀ ਕੁਝ ਵੀ। 31 ਤਰੀਕ ਚ, ਹੁਣ ਇਹ ਸਾਰਾ ਕੁਝ ਜਿਹੜਾ ਮੈਂ ਤੁਹਾਨੂੰ ਦੱਸੂਗਾ ਇਹ ਔਨ ਰਿਕਾਰਡ ਹੈ ਸਾਰੀ ਗੱਲ। 31 ਤਰੀਕ ਚ ਇੱਕ ਯਾਦਵਿੰਦਰ ਸਿੰਘ ਦੂਜੀ ਪਾਰਟੀ ਦਾ ਇੰਜਰਡ ਹੈ, ਉਹਦਾ ਬਿਆਨ ਲਿਖਿਆ ਜੀ ਜਾ ਕੇ ਏਐਸਆਈ ਬਲਵੰਤ ਸਿੰਘ ਨੇ। ਏਐਸਆਈ ਬਲਵੰਤ ਸਿੰਘ ਨੇ ਬਿਆਨ ਲਿਖ ਕੇ ਉਹਦਾ ਤੇ FIR ਦਰਜ ਕਰਤੀ ਜੀ। ਉਸ ਬਿਆਨ ਮੁਤਾਬਕ, FIR ਮੁਤਾਬਕ ਕੀ ਹੈ ਕਿ ਪੁਲਿਸ ਨੂੰ ਥਾਣੇ ਇਨਫੋਰਮੇਸ਼ਨ ਪਹੁੰਚੀ ਹੈਗੀ ਹੈ 9:54 PM ਤੇ ਸ਼ਾਮ ਨੂੰ, ਰਾਤ ਨੂੰ ਲਾ ਲਓ, ਤੇ FIR ਦਰਜ ਹੋ ਗਈ ਹੈ 10:50 ਤੇ। ਤੇ ਕ੍ਰਾਸ ਜਿਹੜਾ 30 ਤਰੀਕ ਚ ਬਿਆਨ ਲਿਖਿਆ ਸੀ ਵਕੀਲ ਸਾਹਿਬ ਦਾ ਏਐਸਆਈ ਜਰਨੈਲ ਸਿੰਘ ਨੇ, ਉਹਦੇ ਥੱਲੇ ਕਾਰਵਾਈ ਪੁਲਿਸ ਲਿਖੀ ਏਐਸਆਈ ਬਲਵੰਤ ਸਿੰਘ ਨੇ। ਉਹਨੇ ਲਿਖਿਆ ਕੀ, ਉਹ ਜਿਹੜੀ ਬੜੀ ਇੰਪੋਰਟੈਂਟ ਕੁਐਸਚਨ ਹੈ, ਉਹ DDR number ਹੈ 43 31 5 31 ਤਰੀਕ ਦਾ, ਉਹ ਦਰਜ ਕੀਤੀ ਹੈ ਰਪਟ 11:54 ਮਿੰਟ ਤੇ। ਉਦੋਂ ਬਾਅਦ, FIR ਤੋਂ ਬਾਅਦ ਉਹਦੇ ਤੋਂ ਲਿਖਦਾ ਹੈ ਵੀ ਜੀ ਏਐਸਆਈ ਜਰਨੈਲ ਸਿੰਘ ਕੱਲ੍ਹ ਆ ਬਿਆਨ ਲਿਖ ਲਿਆਇਆ ਸੀ ਤੇ ਬਿਆਨ ਲਿਖ ਕੇ ਲਿਆ ਕੇ ਮੈਨੂੰ ਅੱਜ ਨਾਈਟ ਮੁੰਸ਼ੀ ਨੇ ਹੁਣ ਇਹ ਬਿਆਨ ਦਿੱਤਾ ਹੈ ਤੇ ਬਿਆਨ ਨੂੰ ਬੜੇ ਘੋਖਣ ਵਿਚਾਰਨ ਤੋਂ ਤੇ ਹੁਣ ਮੈਂ ਇਹ ਪਾਇਆ ਵੀ ਇਹ ਦੂਜੀ ਧਿਰ ਦੇ ਖਿਲਾਫ ਵੀ ਜੁਰਮ ਬਣਦਾ, ਕਿਉਂਕਿ ਮੁਕੱਦਮਾ ਪਹਿਲਾਂ ਅਸੀਂ ਦਰਜ ਕਰ ਚੁੱਕੇ ਹਾਂ, ਉਸੇ ਅਕਰੈਂਸ ਦਾ ਕ੍ਰਾਸ ਵਰਸ਼ਨ ਹੈ, ਇਸ ਕਰਕੇ ਇਹਦੀ ਮੈਂ ਰਪਟ ਦਰਜ ਕਰਕੇ ਉਹਦੇ ਨਾਲ ਇਨਵੈਸਟੀਗੇਟ ਕੀਤੀ ਜਾਊਗੀ। ਹੁਣ ਇਹਦੇ 'ਚ ਹੋਇਆ ਕੀ ਕਿ ਜਿਹੜਾ 30 ਤਰੀਕ ਨੂੰ ਹਰਮਨ ਦੇ ਬਿਆਨਾਂ ਤੇ 4 ਵਜੇ ਤੋਂ ਬਾਅਦ ਕਾਰਵਾਈ ਹੋਣੀ ਬਣਦੀ ਸੀ, ਉਹਨੂੰ ਇੰਟੈਂਸ਼ਨਲੀ ਪੁਲਿਸ ਨੇ 11:54 31 ਤੱਕ ਡਿਲੇ ਕੀਤਾ ਤਾਂ ਕਿ FIR ਦਰਜ ਦੂਜੀ ਧਿਰ ਦੀ ਕੀਤੀ ਜਾ ਸਕੇ। ਦੂਜੀ ਧਿਰ ਦੇ ਪੰਜ ਬੰਦੇ ਇੰਜਰਡ ਹੈ ਜੀ। ਉਹਨਾਂ ਪੰਜਾਂ ਬੰਦਿਆਂ ਚੋਂ ਕਿਸੇ ਦੇ ਵਾਈਟਲ ਪਾਰਟ, ਬਾਡੀ ਦੇ ਆਰਗਨ ਤੇ ਕੋਈ ਸੱਟ ਨਹੀਂ, ਇੱਕ ਚੀਚੀ ਤੇ ਸੱਟ ਹੈ ਤੇ 307 ਦੀ ਇਹਨਾਂ ਦੇ ਖਿਲਾਫ FIR ਦਰਜ ਕਰਕੇ ਇਹਨਾਂ ਦਾ ਕ੍ਰਾਸ ਵਰਸ਼ਨ ਦਰਜ ਕਰ ਲਿਆ। ਹੁਣ ਕੁਐਸਚਨ ਇਸ ਗੱਲ ਦਾ ਵੀ ਸਿਰਫ ਅਸੀਂ ਇਸ ਮੁੱਦੇ ਤੇ ਐਜੀਟੇਸ਼ਨ ਕੀਤੀ ਹੈ ਵੀ ਜੇ MLR ਮੁਤਾਬਕ ਜੋ ਸੱਟਾਂ ਸੀਗੀਆਂ, ਉਹਦੇ ਮੁਤਾਬਕ ਕਰ ਦਿੰਦੇ ਕਾਰਵਾਈ, ਕਿਸੇ ਪਾਰਟੀ ਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ। ਮੁਤਾਬਕ ਕਾਨੂੰਨ ਜੋ ਵਿਧੀ ਵਿਧਾਨ ਕਹਿੰਦਾ ਹੈ, ਉਹਦੇ ਮੁਤਾਬਕ ਕਾਰਵਾਈ ਕਰ ਦਿੰਦੇ, ਪੁਲਿਸ ਕਰ ਦਿੰਦੀ। ਇਹਦੇ ਤੇ ਨਾ ਬਾਰ ਨੂੰ ਕੋਈ ਇਤਰਾਜ਼ ਸੀ ਤੇ ਨਾ ਕਿਸੇ ਹੋਰ ਧਿਰ ਨੂੰ ਕੋਈ ਇਤਰਾਜ਼ ਸੀ। ਇੰਟੈਂਸ਼ਨਲੀ 307 ਅਟਰੈਕਟ ਕਰਨ ਵਾਸਤੇ ਉਸ FIR 'ਚ ਇਹ ਲਿਖਿਆ ਗਿਆ ਕਿ ਜੀ ਇਹਨਾਂ ਨੇ ਸਾਡੇ ਤੇ ਕਾਰ ਚੜਾਉਣ ਦੀ ਕੋਸ਼ਿਸ਼ ਕੀਤੀ, ਮੈਂ ਪਾਸੇ ਹਟ ਗਿਆ ਤੇ ਜੇ ਮੈਂ ਨਾ ਪਾਸੇ ਹੁੰਦਾ ਤਾਂ ਮੇਰੇ ਉੱਤੇ ਚੜ ਜਾਂਦੀ, ਇਸ ਕਰਕੇ 307 ਲਾਈ ਜਾਂਦੀ। ਫਿਊਚਰ ਕੋਰਸ ਆਫ ਐਕਸ਼ਨ ਸਾਡਾ ਇਹ ਹੈ ਵੀ ਅਸੀਂ 2 ਦਿਨਾਂ ਦੀ ਹੜਤਾਲ ਤਾਂ ਸਾਡੀ ਪੰਜਾਬ ਲੈਵਲ ਦੀ ਕਾਲ ਕੀਤੀ ਵੀ ਹੈ। ਮੁਕਤਸਰ ਬਾਰ ਐਸੋਸੀਏਸ਼ਨ ਇੰਡੈਫੀਨਿਟ ਸਟ੍ਰਾਈਕ ਤੇ ਹੈ। ਉਸ ਤੋਂ ਬਾਅਦ ਅਸੀਂ ਤਰਨਤਾਰਨ ਬਾਰ ਐਸੋਸੀਏਸ਼ਨ ਨਾਲ, ਅੰਮ੍ਰਿਤਸਰ ਡਿਸਟ੍ਰਿਕਟ ਦੀਆਂ ਸਾਰੀਆਂ ਬਾਰ ਐਸੋਸੀਏਸ਼ਨ ਨਾਲ ਤੇ ਸਾਰੇ ਪੰਜਾਬ ਦੀਆਂ ਸਮੁੱਚੀਆਂ ਬਾਰ ਐਸੋਸੀਏਸ਼ਨਾਂ ਨਾਲ ਤਾਲਮੇਲ ਕਰਕੇ ਇੱਕ ਕਾਮਨ ਡੇਟ ਫਿਕਸ ਕਰਕੇ ਅਸੀਂ, ਕਿਉਂਕਿ ਚੀਫ ਮਿਨਿਸਟਰ ਸਾਹਿਬ ਸੈਕਟਰੀਏਟ 'ਚ ਹੈ ਨਹੀਂ ਸਰ, ਤਰਨਤਾਰਨ ਅਸੈਂਬਲੀ ਬਾਈ ਇਲੈਕਸ਼ਨ ਹੈ, ਤਾਂ ਅਸੀਂ ਹੁਣ ਇਹ ਮਨ ਬਣਾਇਆ ਵੀ ਅਸੀਂ ਸਾਰੇ ਵਕੀਲ ਪੰਜਾਬ ਦੇ ਤੇ ਹਰਿਆਣੇ ਦੇ ਇਕੱਠੇ ਹੋ ਕੇ ਅਸੀਂ ਜਾ ਕੇ ਰੋਸ ਮੁਜ਼ਾਹਰਾ ਜਿਹੜਾ ਆਪਦਾ ਇਹਨੂੰ ਤਰਨਤਾਰਨ ਲੈ ਕੇ ਜਾਵਾਂਗੇ।